ਸਾਥੀਆਂ ਦਾ ਬਹੁਤ ਬਹੁਤ ਸਵਾਗਤ ਕਰਨਾ ਵਾਂ। ਮੇਰਾ ਨਾਮ ਹੈ ਸਰਬਜੀਤ ਸਿੰਘ, ਜ਼ਿਲ੍ਹਾ ਯੂਥ ਅਫਸਰ, ਮਾਈ ਭਾਰਤ। ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਮਾਈ ਭਾਰਤ ਜਿਹੜਾ ਵੇ, ਉਹ ਭਾਰਤ ਸਰਕਾਰ ਦੇ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਦਾ ਨਵਾਂ ਇੱਕ ਡਿਪਾਰਟਮੈਂਟ ਹੈ। ਤੇ ਅੱਜ ਅਸੀਂ ਇੱਥੇ, ਸਾਡਾ ਇੱਥੇ ਉਪਸਥਿਤ ਹੋਣ ਦਾ ਮਕਸਦ ਇਹ ਵੇ ਕਿ ਕੱਲ੍ਹ ਇਕੱਤੀ ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਹੈ। ਤੇ ਵੱਡੀ ਗੱਲ ਇਹ ਵੇ ਕਿ ਇਹ ਇੱਕ ਪੰਜਾਹਵੀਂ ਜਯੰਤੀ ਹੈ ਸਰਦਾਰ ਪਟੇਲ ਦੀ। ਤੇ ਇਸ ਉਪਲਕਸ਼ ਵਿੱਚ ਭਾਰਤ ਸਰਕਾਰ ਦੇ ਡਿਪਾਰਟਮੈਂਟ ਮਾਈ ਭਾਰਤ ਨੇ ਇੱਕ ਪਦ ਯਾਤਰਾ ਕੱਢਣ ਦਾ ਪਲਾਨ ਕੀਤਾ ਵੇ। ਤੇ ਉਹ ਜਿਹੜੀ ਰੈਲੀ ਹੈ, ਉਹਦੇ ਬਾਰੇ ਚ ਦੱਸਣ ਵਾਸਤੇ ਹੁਣ ਅੱਗੇ ਆਸ਼ੂਤੋਸ਼ ਜੀ ਤੁਹਾਨੂੰ ਬਰੀਫ ਕਰਨ।
ਪ੍ਰੈਸ ਵਾਲੇ ਭਰਾ, ਆਪਾਂ ਲਗਾਤਾਰ ਅਲੱਗ-ਅਲੱਗ ਵਿਸ਼ਿਆਂ ਤੇ ਮਿਲਦੇ ਰਹਿੰਦੇ ਹਾਂ। ਇੱਥੇ ਤੁਹਾਡਾ ਆਉਣ ਤੇ ਬਹੁਤ-ਬਹੁਤ ਸਵਾਗਤ। ਮੇਰੇ ਨਾਲ ਸ਼੍ਰੀ ਨਰਿੰਦਰ ਮਿੱਤਲ ਜੀ ਹੈ। ਮੈਂ ਤੇ ਨਰਿੰਦਰ ਮਿੱਤਲ ਜੀ ਜਿਹੜਾ ਮਿਨਿਸਟਰੀ ਕਰਨੀ ਉਹ ਇਹ ਨੋਮੀਨੇਟ ਹੈ ਦੋਨਾਂ ਦੋਨੋਂ ਜਾਣੇ ਇਸ ਯਾਤਰਾ ਨੂੰ ਲੈ ਕੇ। ਸਭ ਤੋਂ ਪਹਿਲਾਂ ਭਾਰਤ ਦੇ ਸਭ ਤੋਂ ਪਹਿਲੇ ਤੇ ਜਿਹਨੂੰ ਜਿਹਨਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ, ਸਰਦਾਰ ਪਟੇਲ ਜੀ ਦਾ ਕੱਲ੍ਹ ਡੇਢ ਸੌ ਸਾਲਾ ਜਨਮ ਦਿਹਾੜਾ ਹੈ ਤੇ ਉਸ ਜਨਮ ਦਿਹਾੜੇ ਦੇ ਉਪਲਕਸ਼ ਦੇ ਅੰਦਰ ਸਾਰੇ ਯੁਵਾਵਾਂ ਨੂੰ, ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ। ਇਹ ਜਿਹੜੀ ਅੱਜ ਪੀਸੀ ਰੱਖੀ ਗਈ ਹੈ, ਇਹ ਪੂਰੇ ਦੇਸ਼ ਦੇ ਅੰਦਰ ਹਰੇਕ ਡਿਸਟ੍ਰਿਕਟ ਦੇ ਵਿੱਚ ਸਰਦਾਰ ਪਟੇਲ ਜੀ ਦੇ ਉਪਲਕਸ਼ ਦੇ ਅੰਦਰ ਜਿਹੜਾ ਦੇਸ਼ ਦੇ ਪ੍ਰਧਾਨ ਸੇਵਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਰਨ ਫੋਰ ਯੂਨਿਟੀ ਸਟਾਰਟ ਕੀਤੀ ਸੀਗੀ ਦੋ ਹਜ਼ਾਰ ਚੌਦਾਂ ਤੋਂ ਬਾਅਦ, ਉਸੇ ਲੜੀ ਦੇ ਅੰਦਰ ਸਰਦਾਰ ਪਟੇਲ ਜੀ ਦੀ ਇੱਕ ਆਪਾਂ ਵਰਲਡ ਦੇ ਅੰਦਰ ਸਭ ਤੋਂ ਵੱਡਾ ਸਟੈਚੂ ਜਿਹੜਾ ਗੁਜਰਾਤ ਦੇ ਸਰਦਾਰ ਸਾਗਰ ਡੈਮ ਦੇ ਨਾਲ ਬਣਾਇਆ ਗਿਆ, ਉਸ ਨੂੰ ਅੱਗੇ ਲੈ ਕੇ ਇੱਕ ਡੇਢ ਸੌ ਸਾਲਾ ਸਰਦਾਰ ਐਟ ਇੱਕ ਸੌ ਪੰਜਾਹ, ਕਿਉਂਕਿ ਡਿਜੀਟਲ ਜ਼ਮਾਨਾ ਹੈ, ਨੌਜਵਾਨ ਸਾਰੇ ਯੂਥ ਹੈ ਜਿਹੜਾ ਇੰਸਟਾਗ੍ਰਾਮ, ਫੇਸਬੁੱਕ ਨਾਲ ਜਿਹੜਾ ਜੁੜਿਆ ਹੋਇਆ, ਉਹ ਹੈਸ਼ਟੈਗ ਰੱਖਿਆ ਗਿਆ ਸਰਦਾਰ ਐਟ ਇੱਕ ਸੌ ਪੰਜਾਹ, ਕਿ ਸਰਦਾਰ ਪਟੇਲ ਜੀ ਦਾ ਡੇਢ ਸੌ ਜਨਮ ਸ਼ਤਾਬਦੀ। ਉਸ ਨੂੰ ਲੈ ਕੇ ਕਿ ਯੁਵਾਵਾਂ ਦੇ ਅੰਦਰ ਸਰਦਾਰ ਪਟੇਲ ਜੀ ਦੇ ਬਾਰੇ ਜਾਗਰੂਕਤਾ ਹੋਵੇ, ਦੇਸ਼ ਦੇ ਪ੍ਰਤੀ ਜਾਗਰੂਕਤਾ ਹੋਵੇ, ਇੱਕ ਵੋਕ ਜਿਹੜਾ ਪੈਦਲ ਪਦ ਯਾਤਰਾ ਦਾ ਆਯੋਜਨ ਪੂਰੇ ਦੇਸ਼ ਦੇ ਅੰਦਰ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਬਠਿੰਡੇ ਦੇ ਵਿੱਚ ਪੰਦਰਾਂ ਤਾਰੀਖ ਨੂੰ ਇਹ ਜਿਹੜਾ ਚੱਲਣਾ ਹੈ, ਪਦ ਯਾਤਰਾ ਚੱਲਣੀ ਹੈ। ਸਟੇਡੀਅਮ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਜਿਹੜੀ ਪ੍ਰਤਿਮਾ, ਉਹਨਾਂ ਦੇ ਸ਼ਰਧਾ ਸੁਮਨ ਅਰਪਿਤ ਕਰਕੇ ਸਪੋਰਟਸ ਮਾਰਕੀਟ ਵਾਲੀ ਪਾਰਕਿੰਗ ਦੇ ਅੰਦਰ ਇਹਦਾ ਸਮਾਪਨ ਹੋਏਗਾ। ਇਹਦੇ ਵਿੱਚ ਅਸੀਂ ਯੁਵਾਵਾਂ ਨੂੰ ਸਰਟੀਫਿਕੇਟ ਵੀ ਦੇਵਾਂਗੇ ਜਿਹੜੇ ਇਸ ਦੇ ਵਿੱਚ ਪਾਰਟੀਸਪੇਟ ਕਰਨਗੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੇ ਵਿੱਚ ਹੈ ਕਿ ਪੰਜਾਬ ਨੂੰ ਆਪਾਂ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਆਏ ਦਿਨ ਨਸ਼ੇ ਦੇ ਜਾਲ ਦੇ ਅੰਦਰ ਯੁਵਾ ਫਸਦਾ ਪਿਆ, ਇੱਕ ਸਾਡਾ ਮੋਟਿਵ ਪੰਜਾਬ ਨੂੰ ਲੈ ਕੇ ਵਿਸ਼ੇਸ਼ ਤੇ ਇਹ ਵੀ ਹੈ ਕਿ ਇੱਕ ਨਸ਼ਿਆਂ ਦੇ ਖਿਲਾਫ ਵੀ ਇਹ ਕਿਤੇ ਨਾ ਕਿਤੇ ਆਪਣੇ ਯਾਤਰਾ ਹੋਊਗੀ ਤੇ ਨਾਲ ਜਿਹੜੇ ਸਪੋਰਟਸ ਦੇ ਵੱਲ ਇਨਕਰੇਜ ਕਰਨ ਵਾਸਤੇ ਅਸੀਂ ਇਹ ਸਟੇਡੀਅਮ ਦੇ ਅੰਦਰੋਂ ਸ਼ੁਰੂ ਕਰਨ ਲੱਗੇ ਹਾਂ। ਇਹਦੇ ਵਿੱਚ ਵੱਖ-ਵੱਖ ਕਾਲਜਾਂ, ਸਕੂਲਾਂ, ਸੈਂਟਰ ਯੂਨੀਵਰਸਿਟੀ ਦੇ ਵਿੱਚ ਦੇ ਵਿਦਿਆਰਥੀਆਂ ਨੂੰ ਅਸੀਂ ਇਨਵਾਈਟ ਕਰਾਂਗੇ ਜਾ ਕਰਕੇ, ਤੇ ਤਾਂ ਜੋ ਇਹ ਜਿਹੜੀ ਯਾਤਰਾ ਹੈ ਜਾਂ ਇਹ ਵੋਕ ਹੈ, ਇਹ ਸਾਰਥਕ ਹੋ ਸਕੇ, ਇਹਦਾ ਇੱਕ ਅੱਛਾ ਨਤੀਜਾ ਨਿਕਲ ਸਕੇ। ਮੈਂ ਅੱਗੇ ਨਰਿੰਦਰ ਮਿੱਤਲ ਜੀ ਨੂੰ ਕਹਾਂਗਾ ਕਿ ਉਹ ਤੁਹਾਨੂੰ ਹੋਰ ਬਰੀਫ ਕਰਨਗੇ।
ਐਜੂਕੇਸ਼ਨ ਇੰਸਟੀਟਿਊਸ਼ਨ ਵੀ ਲੈ ਰਹੇ ਹਾਂ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਜੋ ਵੱਖ-ਵੱਖ ਪ੍ਰੋਗਰਾਮ ਵੱਖ-ਵੱਖ ਤਰੀਕਾਂ ਨੂੰ ਆਉਣਗੇ, ਉਹਦੇ ਵਿੱਚ ਸਮੂ- ਸ਼ਮੂਲੀਅਤ ਕਰਨ ਔਰ ਹਰ ਬੱਚੇ ਬੱਚੇ ਦੇ ਜਿਹੜਾ ਹੈ ਮਨ ਦੇ ਵਿੱਚ ਸਰਦਾਰ ਵੱਲਭ ਭਾਈ ਪਟੇਲ ਬਾਰੇ ਕਿ ਉਹਨਾਂ ਨੇ ਸਾਡੇ ਮੁਲਕ ਲਈ ਕੀ ਕੀਤਾ ਔਰ ਕੀ ਉਹਨਾਂ ਦੀ ਸੋਚ ਸੀ, ਉਹ ਉਸ ਤਰ੍ਹਾਂ ਦਾ ਅਸੀਂ ਪ੍ਰਚਾਰ ਪ੍ਰਸਾਰ ਹੋਵੇ ਤਾਂ ਕਿ ਸਾਡਾ ਇਹ ਦੇਸ਼ ਹੈ ਵਧ- ਵਧੇ ਫੁੱਲੇ ਔਰ ਜਿਹੜੀ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਜ਼ੋਰ ਦੇਵੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਸਾਰੇ ਹੀ ਅੱਜ ਪ੍ਰੈਸ ਵਾਲੇ ਵੀਰ ਜੋ ਆਏ ਨੇ, ਬਹੁਤ ਬਹੁਤ ਧੰਨਵਾਦੀ ਹਾਂ। ਟਾਈਮ ਟਾਈਮ ਤੇ ਵੀ ਇਹ ਪ੍ਰੋਗਰਾਮ ਹੁੰਦੇ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕਵਰੇਜ ਦਿੰਦੇ ਰਹੋਗੇ ਤਾਂ ਕਿ ਜਿਹੜਾ ਪਬਲਿਕ ਦੇ ਵਿੱਚ ਜਿਹੜਾ ਹੈ ਮੈਸੇਜ ਜਿਹੜਾ ਜਾਵੇ ਔਰ ਘਰ ਘਰ ਇਹਦਾ ਉਹ ਪਹੁੰਚੇ। ਬਹੁਤ ਬਹੁਤ ਧੰਨਵਾਦ।
ਇਹ ਮਾਰਚ ਜਿਹੜਾ ਚਾਰ ਵਜੇ ਪੰਦਰਾਂ ਤਰੀਕ ਨੂੰ ਜੀ। ਨਹੀਂ ਨਹੀਂ ਸ਼ਾਮ ਨੂੰ। ਐਕਚੁਅਲੀ ਇਹ ਵੈਸੇ ਤਾਂ ਜਿਹੜਾ ਰਨ ਫੋਰ ਯੂਨਿਟੀ ਪਹਿਲਾਂ ਚੱਲਦਾ ਸੀਗਾ, ਉਹ ਸਵੇਰ ਦਾ ਹੀ ਹੁੰਦਾ ਸੀ, ਪਰ ਇਹ ਇਸ ਕਰਕੇ ਅਸੀਂ ਸ਼ਾਮ ਨੂੰ ਕਰ ਰਹੇ ਹਾਂ ਕਿ ਲੋਕਾਂ ਦੇ ਅੰਦਰ ਇੱਕ ਮੁਹਿੰਮ ਚਲਾਉਣੀ ਹੈ, ਕਿਉਂਕਿ ਸਵੇਰੇ ਰਨ ਫੋਰ ਯੂਨਿਟੀ ਹੁੰਦਾ ਜਾਂ ਵਾਕ ਹੁੰਦੀ ਆ, ਉਹ ਸਵੇਰੇ ਹੀ ਰਹਿ ਜਾਂਦੀ ਹੈ, ਲੋਕਾਂ ਨੂੰ ਨਹੀਂ ਲਗਾ ਲੱਗਦਾ ਪਤਾ। ਇਹ ਯਾਤਰਾ ਇੱਕ ਪਦ ਯਾਤਰਾ ਹੈ ਜਿਹੜਾ ਬਾਜ਼ਾਰਾਂ ਦੇ ਵਿੱਚੋਂ ਹੋ ਕਰਕੇ ਲੋਕਾਂ ਨੂੰ ਨਾਲ ਜੋੜਨ ਵਾਸਤੇ ਇਹ ਪਹਿਲ ਹੈ, ਇਸ ਕਰਕੇ ਇਹ ਸ਼ਾਮ ਨੂੰ।
ਇਹ ਜਿਹੜੀ ਯੂਨਿਟੀ ਮਾਰਚ ਦਾ ਤੁਸੀਂ ਕਰ ਰਹੇ ਹੋ ਜ਼ਿਆਦਾ, ਇਹਨਾਂ ਦੀ ਵਿਉਂਤਬੰਦੀ ਕਿੱਦਾਂ ਦੀ ਹੈ ਕਿ ਕਿੱਥੋਂ ਕਿੱਥੋਂ ਕੱਢੀ ਜਾਵੇਗੀ?
ਹਾਂਜੀ,
ਇਹ ਹਰ ਇੱਕ ਸ਼ਹਿਰ 'ਚ ਕੱਢੀ ਜਾਏਗੀ, ਹਰ ਇੱਕ ਯੂਨਿਟ ਤੁਹਾਡਾ ਜਿਹੜਾ ਪਾਰਟੀ ਦਾ ਯੂਨਿਟ ਹੈ, ਇਹਦੀ ਵਿਉਂਤਬੰਦੀ ਜਿਹੜੀ ਹੈ, ਇਹਦਾ ਮੋਟਿਵ ਕੀ ਹੈ ਇੱਕ ਤਰ੍ਹਾਂ ਦਾ?
ਮੋਟਿਵ ਜਿਹੜਾ ਮੈਂ ਦੱਸਿਆ ਹੀ ਤੁਹਾਨੂੰ, ਸਾਡੇ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਮੇਨ ਹੈ ਵੀ ਜੋ ਉਹਨਾਂ ਦੀ ਸੋਚ ਸੀਗੀ, ਉਹਨਾਂ ਨੇ ਪੰਜ ਸੌ ਬਾਹਠ ਰਿਆਸਤਾਂ ਉਹਨਾਂ ਨੇ ਖਤਮ ਕੀਤੀਆਂ ਔਰ ਸਾਡੇ ਹਿੰਦੁਸਤਾਨ ਨੂੰ ਐਡਾ ਵੱਡਾ ਮੁਲਕ ਬਣਾਇਆ। ਅਦਰਵਾਈਜ਼ ਕੀ ਸੀ, ਹਰ ਪੰਜਾਹ ਕਿਲੋਮੀਟਰ ਤੇ ਨਵੀਂ ਰਿਆਸਤ ਹੋ ਜਾਂਦੀ ਸੀ, ਹਰ ਪੰਜਾਹ ਕਿਲੋਮੀਟਰ ਤੇ ਇੱਕ ਰਾਜਾ ਹੁੰਦਾ ਸੀਗਾ। ਜਿਹੜਾ ਉਹਨੇ ਪੰਜ ਸੌ ਬਾਹਠ ਰਿਆਸਤਾਂ ਸਰਦਾਰ ਵੱਲਭ ਪਟੇਲ ਨੇ, ਤਾਂ ਹੀ ਅੱਜ ਸਾਡਾ ਸਰੂਪ ਜਿਹੜਾ ਹੈ ਉਹ ਇਹ ਬਣਿਆ। ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਟਾਈਮ ਉਹ ਰਹਿ ਜਾਂਦੇ ਤਾਂ ਅੱਜ ਨਾ ਪਾਕਿਸਤਾਨ ਹੋਣਾ ਸੀ, ਨਾ ਇਹ ਬੰਗਲਾਦੇਸ਼ ਹੋਣਾ ਸੀ, ਇਹ ਵੀ ਸਾਡੇ ਦੇਸ਼ ਦੇ ਹਿੱਸਾ ਹੋਣਾ ਸੀਗਾ। ਤਾਂ ਜਿਹੜੀ ਸੋਚ ਹੈ, ਉਹ ਸੋਚ ਨੂੰ ਵੀ ਨਵੀਂ ਜਿਹੜੀ ਪੀੜ੍ਹੀ ਹੈਗੀ ਹੈ, ਉਹ ਨੈਸ਼ਨਲਿਜ਼ਮ ਅਸੀਂ ਡਿਵੈਲਪ ਕਰਨੀ ਹੈ। ਉਹਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਹੈ ਵੀ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਨੂੰ ਜੋ ਉਹਨਾਂ ਦੀ ਕੁਰਬਾਨੀਆਂ ਸਾਡੇ ਦੇਸ਼ ਭਗਤਾਂ ਨੇ ਦਿੱਤੀਆਂ, ਵੀ ਉਹਨਾਂ ਦੇ ਅਸੀਂ ਭਰੀਏ ਔਰ ਪ੍ਰਚਾਰ ਪ੍ਰਸਾਰ ਕਰੀਏ ਵੀ ਕਿਸ ਤਰ੍ਹਾਂ ਸਾਨੂੰ ਆਜ਼ਾਦੀ ਮਿਲੀ ਔਰ ਕਿਸ ਤਰ੍ਹਾਂ ਅਸੀਂ ਦੇਸ਼ ਨੂੰ ਇੱਕ ਏਕਤਾ ਔਰ ਅਖੰਡਤਾ ਰੱਖਣਾ ਹੈ, ਕਿਉਂਕਿ ਜਿਹੜਾ ਮੇਨ ਇਹਦਾ ਹਿੰਦੁਸਤਾਨ ਦਾ ਹੈ ਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਭਾਸ਼ਾ, ਤਰ੍ਹਾਂ ਦੇ ਧਰਮ ਨੇ, ਫਿਰ ਵੀ ਸਾਡਾ ਮੁਲਕ ਇੱਕ ਹੈ। ਉਸ ਦਾ ਮੇਨ ਮੁੱਦਾ ਜਿਹੜਾ ਹੈ ਕਿ ਇਸ ਦੇਸ਼ ਨੂੰ ਏਕਤਾ ਔਰ ਅਖੰਡਤਾ।
ਪਟੇਲ ਨੂੰ ਹਾਈਲਾਈਟ ਕਰਕੇ ਨਹਿਰੂ ਨੂੰ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈ?
ਨਹੀਂ, ਕੋਈ ਨਹੀਂ।
ਮੈਂ ਇੱਕ ਚੀਜ਼ ਹੋਰ ਕਰਾਂ, ਜਿਹੜਾ ਅ, ਇਹ ਵੋਕ ਹੈ, ਇਹ ਮਿਨਿਸਟਰੀ ਕੰਨੀਓਂ ਹੈ, ਮਾਈ ਭਾਰਤ ਇੱਕ ਮੰਤਰਾਲਿਆ ਜਿਹੜਾ ਹੈਗਾ ਅ, ਯੁਵਾ ਮੰਤਰਾਲੇ ਦੇ ਵਿੱਚ, ਉਹਦੇ ਕੰਨੀਓਂ ਹੈ। ਇਹ ਕਿਸੇ ਪਾਰਟੀ ਕੰਨੀਓਂ ਨਹੀਂ ਹੈ। ਅਸੀਂ ਇਹਦੇ ਵਿੱਚ ਜਿੰਨੇ ਲੋਕ ਹੈ, ਸਭ ਨੂੰ ਇਨਵਾਈਟ ਕਰਾਂਗੇ। ਇਹ ਪਾਰਟਿਕੂਲਰ ਸਰਕਾਰ ਕੰਨੀਓਂ ਹੈ, ਜਿਹੜਾ ਸਰਕਾਰ ਦੇ ਨੁਮਾਇੰਦੇ ਹੀ ਇਸ ਨੂੰ ਔਰ ਆਰਗੇਨਾਈਜ਼।
ਪਰ ਕੱਲ ਵੀ ਇੱਕ ਯਾਤਰਾ ਹੈ, ਤੁਹਾਨੂੰ ਦੇਖਣ ਨੂੰ ਇੱਥੇ ਮਿਲੇਗੀ।
Thank you ਜੀ। ਆਪਾਂ ਹਾਂ।